ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਫੇਰ ਤੁਹਾਡਾ ਇੱਕ ਵਾਰੀ ਆਪਣੇ ਚੈਨਲ sanjog pendu vlogs ਦੇ ਵਿੱਚ ਤੇ ਇੱਕ ਨਵੇਂ ਦਿਨ ਦੇ ਵਿੱਚ। ਤੇ ਵੀਰੋ, ਆਪਾਂ ਤੁਹਾਨੂੰ ਇੱਕ ਵੀਡੀਓ ਪਹਿਲਾਂ ਦਿਖਾਈ ਸੀ ਜੋ ਕਿ ਆਪਾਂ ਕੂਲਰ ਤੋਂ ਏਸੀ, ਮਤਲਬ ਏਸੀ ਵਰਗੀ ਠੰਡੀ ਹਵਾ ਦੇਣ ਵਾਲੀ ਵੀਡੀਓ ਦਿਖਾਈ ਸੀ ਤੁਹਾਨੂੰ। ਤੇ ਉੱਦਾਂ ਹੀ ਆਪਾਂ ਇੱਕ ਵੀਡੀਓ ਫੇਰ ਲੈ ਕੇ ਅੱਜ ਆਏ ਹਾਂ ਤੁਹਾਡੇ ਸਾਹਮਣੇ। ਜਿਵੇਂ ਕਿ ਵੀਰੋ ਤੁਹਾਨੂੰ ਪਤਾ ਹੀ ਆ, ਗਰਮੀ ਬਹੁਤ ਪੈ ਰਹੀ ਆ ਤੇ ਗਰਮੀ ਕਾਰਨ ਕਹਿੰਦੇ ਬਹੁਤ ਜ਼ਿਆਦਾ, ਮਤਲਬ ਇੰਨੀ ਵੀ ਗਰਮੀ ਪੈ ਰਹੀ ਆ ਤੇ ਟੈਂਪਰੇਚਰ ਵੀ ਤੁਹਾਨੂੰ ਪਤਾ ਹੀ ਹੈ ਵੀਰੋ 50 ਦੇ ਏੜ ਗੇੜ ਹੋ ਰਿਹਾ, ਤੇ ਜਿਸ ਕਾਰਨ ਬਹੁਤ ਲੋਕ ਪਰੇਸ਼ਾਨ ਨੇ ਤੇ ਗਰਮੀ ਕਾਰਨ। ਤੇ ਗਰਮੀ ਜ਼ਿਆਦਾ ਹੀ ਬਹੁਤ ਆ ਵੀਰੋ, ਕਿਉਂਕਿ ਜਿਵੇਂ ਕਿ ਤੁਹਾਨੂੰ ਪਤਾ ਇਸ ਟਾਈਮ ਹਾਲੇ 5 ਵੱਜ ਰਹੇ ਆ, ਫਿਰ ਵੀ ਮੈਂ ਵੀ ਇਸ ਟਾਈਮ ਮਤਲਬ ਕੋਠੇ ਦੇ ਉੱਪਰ ਬੈਠਿਆ ਤੇ ਬਹੁਤ ਜ਼ਿਆਦਾ ਗਰਮੀ ਹੋ ਰਹੀ ਆ। ਹੁਣ ਵੀ 5 ਵਜੇ ਵੀ ਇੰਨੀ ਧੁੱਪ ਪੈ ਰਹੀ ਹੈ, ਤੁਸੀਂ ਦੇਖ ਸਕਦੇ ਹੋ। ਇੱਧਰ ਦੇਖੋ ਵੀਰੋ, ਬਹੁਤ ਗਰਮੀ ਪੈ ਰਹੀ ਹੈ ਹੁਣ ਵੀ, ਤੇ ਇਸ ਗਰਮੀ ਤੋਂ ਵੀਰੋ ਲੋਕ ਵੀ ਬਹੁਤ ਪਰੇਸ਼ਾਨ ਨੇ। ਤੇ ਆਪਾਂ ਤੁਹਾਨੂੰ ਪਹਿਲਾਂ ਹੀ ਵੀਡੀਓ ਵਿੱਚ ਦਿਖਾਇਆ ਵੀ ਕੂਲਰ ਜੋ ਕਿ ਏਸੀ ਵਰਗੀ ਠੰਡੀ ਹਵਾ ਕਿਵੇਂ ਦੇ ਸਕਦਾ, ਤੁਹਾਨੂੰ ਵੀਡੀਓ ਵਿੱਚ ਆਪਾਂ ਦਿਖਾਇਆ ਸੀ ਵੀਡੀਓ ਬਣਾ ਕੇ। ਤੇ ਵੀਡੀਓ ਵੀਰੋ ਵਧੀਆ ਲੱਗੀ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਆਪਣੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬਰ ਕਰ ਲਿਓ। ਤੇ ਵੀਰੋ ਅੱਜ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਬਈ ਜੋ ਕਿ ਆਪਣੀ ਟੈਂਕੀ ਹੁੰਦੀ ਆ, ਪਾਣੀ ਵਾਲੀ ਟੈਂਕੀ, ਜੋ ਕਿ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ, ਇਹ ਟੈਂਕੀ ਆ ਪਾਣੀ ਵਾਲੀ। ਤੇ ਇਹਦੇ ਵਿੱਚ ਤੁਹਾਨੂੰ ਪਤਾ ਅਕਸਰ ਹੁਣ ਗਰਮੀਆਂ ਪੈ ਰਹੀਆਂ ਤੇ ਜੋ ਕਿ ਮਈ ਦਾ ਮਹੀਨਾ ਚੱਲ ਰਿਹਾ ਤੇ ਗਰਮੀ ਬਹੁਤ ਤੇਜ਼ ਪੈ ਰਹੀ ਆ। ਤੇ ਵੀਰੋ ਇਹ ਟੈਂਕੀ ਵਿੱਚ ਤੁਹਾਨੂੰ ਪਤਾ ਹੀ ਆ, ਅਕਸਰ ਪਾਣੀ ਬਹੁਤ ਜ਼ਿਆਦਾ ਗਰਮ ਹੋ ਜਾਂਦਾ ਤੇ ਇਹਨੂੰ ਮਤਲਬ ਗਰਮ ਪਾਣੀ ਨੂੰ ਨਾ ਤਾਂ ਆਪਾਂ ਵਰਤ ਸਕਦੇ, ਨਾ ਹੀ ਆਪਾਂ ਇਹ ਤੋਂ ਕੋਈ ਹੋਰ ਕੰਮ ਕਰ ਸਕਦੇ। ਮਤਲਬ ਜੇ ਆਪਾਂ ਸਵੇਰੇ ਇਹਨੂੰ ਭਰਦੇ ਹਾਂ ਤੇ ਦੁਪਹਿਰ ਨੂੰ ਮੰਨ ਲਓ ਇਹ ਪੂਰਾ ਗਰਮ ਹੋ ਜਾਂਦਾ ਪਾਣੀ। ਤੇ ਇਹਨੂੰ ਠੰਡਾ ਰੱਖਣ ਦਾ ਮਤਲਬ ਇੱਕ ਉਹ ਆ, ਤੁਹਾਨੂੰ ਨੁਕਤਾ ਦੱਸਦੇ ਹਾਂ ਵੀ ਇਹਨੂੰ ਬਰਫ਼ ਵਰਗਾ ਠੰਡਾ ਕਿਵੇਂ ਰੱਖਿਆ ਜਾ ਸਕਦਾ। ਤੇ ਆਪਣੀ ਵੀਡੀਓ ਨਾਲ ਵੀਰੋ ਜ਼ਰੂਰ ਬਣੇ ਰਹੋ ਤੇ ਆਪਣੀ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਵੀਡੀਓ ਐਂਡ ਤੱਕ ਦੇਖਿਓ ਵੀਰੋ, ਤੁਹਾਨੂੰ ਆਪਾਂ ਸਾਰੀ ਇਕੱਲੀ ਇਕੱਲੀ ਚੀਜ਼ ਦਿਖਾਉਂਦੇ ਹਾਂ। ਤੇ ਬਾਕੀ ਆਪਣੇ ਵੀਰੋ ਜੋ ਵੀ ਵੀਰ ਆਪਣੀ ਵੀਡੀਓ ਦੇਖਦੇ ਆ ਜਾਂ ਆਪਣੀ ਵੀਡੀਓ ਦੇਖ ਕੇ ਰੱਖਦੇ ਆ ਤੇ ਆਪਣੀ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਆਪਣੇ 2000 ਸਬਸਕ੍ਰਾਈਬਰ ਪੂਰੇ ਹੋ ਗਏ ਵੀਰੋ। ਤੇ ਆਪਾਂ ਤੁਹਾਨੂੰ ਇਹੋ ਜਿਹੀ ਗਰਮੀਆਂ ਰਿਲੇਟਡ ਵਧੀਆ ਵਧੀਆ ਵੀਡੀਓ ਦਿਖਾਉਂਦੇ ਰਿਹਾ ਕਰਾਂਗੇ ਵੀਰੋ। ਤੇ ਆਪਣੇ ਚੈਨਲ ਨੂੰ ਇੱਕ ਵਾਰੀ ਸਬਸਕ੍ਰਾਈਬਰ ਕਰ ਲਓ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਵੀਰੋ ਪਾਣੀ ਵਾਲੀ ਟੈਂਕੀ ਨੂੰ ਕਿਵੇਂ ਬਰਫ਼ ਵਰਗਾ ਠੰਡਾ ਪਾਣੀ ਰੱਖਿਆ ਜਾ ਸਕਦਾ ਹੈ। ਤੇ ਵੀਡੀਓ ਵਿੱਚ ਬਣੇ ਰਹੋ ਤੇ ਚਲੋ ਫਿਰ ਦਿਖਾਉਂਦੇ ਹਾਂ ਤੁਹਾਨੂੰ। ਤਾਂ ਵੀਰੋ ਤੁਸੀਂ ਦੇਖ ਸਕਦੇ ਹੋ ਆਹ ਟੈਂਕੀ ਆ ਆਪਣੀ ਪਾਣੀ ਵਾਲੀ ਟੈਂਕੀ। ਤੇ ਆਪਣਾ ਪਿੰਡ ਦੇਖ ਲਓ, ਇੱਕ ਉਹ ਰਹੀ ਪਾਣੀ ਵਾਲੀ ਟੈਂਕੀ ਤੇ ਕਬੂਤਰ।
ਤੇ ਵੀਰੋ, ਜਿਹੜੀ ਆ ਟੈਂਕੀ ਹੁੰਦੀ ਆ ਪਾਣੀ ਵਾਲੀ, ਕਰਨਾ ਆਪਾਂ ਨੇ ਕੀ ਆ, ਦੇਖੋ ਇਹ ਬਾਈ ਨੇ ਤਾਂ ਦੇਖੋ ਪਾਣੀ ਠੰਡਾ ਰੱਖਣ ਲਈ ਇੱਕ ਦੇਸੀ ਜਿਹਾ ਜੁਗਾੜ ਲਾ ਰੱਖਿਆ। ਇਹ ਕੰਬਲ ਜਿਹਾ ਢੱਕ ਰੱਖਿਆ ਉੱਪਰ ਤੇ ਕੱਪੜੇ ਗੇਰ ਰੱਖੇ ਆ ਵੀ ਪਾਣੀ ਠੰਡਾ ਰਹੀ ਜਾਏ। ਤੇ ਵੀਰੋ, ਇਹਦੇ ਨਾਲ ਨਹੀਂ ਠੰਡਾ ਰਹਿੰਦਾ, ਕਿਉਂਕਿ ਤੁਹਾਨੂੰ ਇੱਕ ਆਪਾਂ ਦੇਸੀ ਨੁਕਤਾ ਦੱਸਦੇ ਹਾਂ ਠੰਡਾ ਕਿਵੇਂ ਰਹੇਗਾ ਪਾਣੀ। ਵੀਰ ਨੇ ਬਾਈ ਦੇਸੀ ਜੁਗਾੜ ਲਾ ਰੱਖਿਆ ਤੇ ਆਪਾਂ ਵੀਰ ਤੋਂ ਪੁੱਛਦੇ ਹਾਂ ਵੀ ਪਾਣੀ ਥੋੜ੍ਹਾ ਮੋਟਾ ਇਹ 'ਤੇ ਠੰਡਾ ਠੁੰਡਾ ਰਹਿੰਦਾ। ਹਾਂਜੀ ਵੀਰ ਜੀ, ਕੀ ਹਾਲ ਆ?
ਵਧੀਆ ਵੀਰ ਜੀ, ਵਧੀਆ।
ਤੇ ਵੀਰੇ, ਆਪਾਂ ਜਿਹੜਾ ਕੰਬਲ ਲਾ ਰੱਖਿਆ, ਇਹ ਕੰਬਲ ਦਾ ਕੋਈ ਫਰਕ ਹੈਗਾ?
ਭਾਜੀ, ਫਰਕ ਤਾਂ ਹੈ, ਟੈਂਕੀ ਧੁੱਪ 'ਚ ਸੜਨ ਤੋਂ ਬਚਾਉਂਦਾ ਬਸ, ਹੋਰ ਪਾਣੀ ਪੂਣੀ ਦਾ ਠੰਡਾ ਰਹਿੰਦਾ।
ਪਾਣੀ ਪੂਣੀ ਠੰਡਾ ਹੈਗਾ? ਨਹੀਂ, ਪਾਣੀ ਗਰਮ ਹੀ ਰਹਿੰਦਾ ਵੀਰੇ।
ਨਹੀਂ ਨਹੀਂ, ਪਾਣੀ ਤਾਂ ਗਰਮ ਹੀ ਰਹਿੰਦਾ ਬਸ, ਧੁੱਪ 'ਚ ਖਰਾਬ ਹੋਣ ਤੋਂ ਬਚਦੀ।
ਦੇਖੇ ਨੇ ਕੰਬਲ ਕੁੰਬਲ ਚੰਗੇ ਢੱਕ ਰੱਖੇ ਆ ਤੇ ਕੱਪੜੇ ਕੁਪੜੇ ਤੇ ਪਾਣੀ ਇਹਨੇ ਤਾਂ ਬਸ ਇੱਕ ਟੈਂਕੀ ਬਚਾ ਰੱਖੀ ਆ ਕਿ ਟੈਂਕੀ ਨੂੰ ਬਸ ਧੁੱਪ ਨਾ ਲੱਗੇ ਤੇ ਪਾਣੀ ਵੈਸੇ ਗਰਮ ਹੀ ਰਹਿੰਦਾ।
ਧੁੱਪ ਨਾ ਲੱਗੇ।
ਤੇ ਆਪਾਂ ਇਹ ਤੋਂ ਠੰਡਾ ਕਿਵੇਂ ਰੱਖਿਆ ਜਾ ਸਕਦਾ ਹੈ, ਤੁਹਾਨੂੰ ਦੱਸਾਂਗੇ। ਤੇ 50 ਰੁਪਏ ਦੀ ਇੱਕ ਵੀਰੋ, 50 ਰੁਪਏ ਦਾ ਕੰਮ ਆ ਬਸ। ਤਾਂ ਵੀਰੋ, ਇੱਕ ਆਪਾਂ ਨੇ ਬਸ ਕੀ ਕਰਨਾ, ਕੰਬਲ ਕੁੰਬਲ ਜੇ ਇਹਨਾਂ ਕੋਈ ਫਰਕ ਨਹੀਂ ਪੈਂਦਾ। ਤੇ ਇੱਕ ਵੀਰੋ 50 ਰੁਪਏ ਦੀ ਫੋਮ ਆਉਂਦੀ ਆ, ਤੇ 50 ਰੁਪਏ ਮਤਲਬ ਆਪਣੇ ਕੋਲ ਹੈ ਤਾਂ ਹੈ ਨਹੀਂ, ਤੁਹਾਨੂੰ ਦੱਸਦੇ ਹਾਂ, ਬਾਜ਼ਾਰ ਤੋਂ ਆਮ ਮਿਲ ਜਾਂਦੀ ਹੈ। ਇੱਕ ਫੋਮ ਆਉਂਦੀ ਹੈ 50 ਰੁਪਏ ਦੀ, ਤੇ ਉਹ ਸਾਰੇ ਟੈਂਕੀ ਨੂੰ ਜਿਵੇਂ ਆ ਬਾਈ ਨੇ ਦੇਖੋ ਕੰਬਲ ਨਾਲ ਢੱਕ ਰੱਖੀ ਹੈ, ਸਾਰੇ ਨੂੰ ਕਵਰ ਕਰ ਦਿੰਦੀ ਆ। ਤੇ ਆਪਾਂ ਨੇ ਕਰਨਾ ਕੀ ਆ ਵੀਰੋ, ਟੈਂਕੀ ਨੂੰ ਸਾਰੇ ਪਾਸਿਓਂ ਕਵਰ ਕਰਕੇ ਤੇ ਫੋਮ ਨੂੰ ਆਲੇ ਦੁਆਲਿਓਂ ਸਾਰੇ ਤੋਂ ਕਵਰ ਕਰਕੇ ਤੇ ਉਹਨੂੰ ਇੱਕ ਟੇਪ ਆਉਂਦੀ ਜਿਹੜੀ ਆਪਣੀ ਚੌੜੀ ਜਿਹੀ ਟੇਪ ਹੁੰਦੀ ਚਿੱਟੇ ਰੰਗ ਦੀ, ਆਲੇ ਦੁਆਲੇ ਮਾਰ ਦੇਣੀ ਆ। ਤੇ ਵੀਰਿਓ, ਤੁਹਾਨੂੰ ਮੈਂ ਲਿਖ ਕੇ ਦਿੰਦਾ ਕਿ ਸਾਰੀ ਗਰਮੀ ਕਹਿੰਦੇ ਪਾਣੀ ਆਪਣਾ ਠੰਡਾ ਰਹੇਗਾ ਬਰਫ਼ ਵਰਗਾ ਜਮੀ। ਤੇ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਵੀਰਿਓ, ਤੇ ਤੁਹਾਨੂੰ ਇਹ ਕੰਮ ਕਰਕੇ ਦੇਖ ਲਿਓ। ਬਾਈ ਉਹ ਟੈਂਕੀ ਦੇਖੋ, ਇੰਨੇ ਕੱਪੜੇ ਲਾਏ ਹੋਏ ਆ, ਇਹ ਬਚਾ ਰੱਖੀ ਇਹਨੇ ਬਸ ਵੀ ਇਹਨੂੰ ਰੰਗ ਨਾ ਇਹਦਾ ਫੇਟ ਹੋਏ ਤੇ ਗਲੇ ਨਾ। ਤੇ ਇੱਕ ਉਹ ਟੈਂਕੀ ਪਈ ਆ, ਦੇਖੋ ਕੀ ਹਾਲ ਹੋ ਗਿਆ ਇਹਦਾ, ਦੇਖ ਸਕਦੇ ਹੋ ਤੁਸੀਂ, ਇਹ ਸਾਰੀ ਖਤਮ ਹੋ ਗਈ। ਇਹਤੇ ਮਾੜਾ ਜਿਹਾ ਕੁਛ ਮਾਰਿਆ ਜਦੀ ਫੁੱਟ ਜੇਗੀ ਜੇ। ਤੇ ਵੀਰੋ, ਆਹ ਦੇਖ ਲਓ, ਆਹ ਕੰਮ ਕਰਕੇ ਦੇਖਿਓ। ਇੱਕ ਫੋਮ ਆਉਂਦੀ ਆ 50 ਰੁਪਏ ਦੀ, ਬਾਜ਼ਾਰ 'ਚੋਂ ਆਮ ਮਿਲ ਜਾਂਦੀ ਆ। ਜਿਵੇਂ ਆਪਣਾ ਇੱਕ ਗੱਦਾ ਹੁੰਦਾ ਬੈੱਡਾਂ ਵਾਲਾ, ਐਡੀ ਫੋਮ ਹੁੰਦੀ ਆ, ਉਹ ਆਲੇ ਦੁਆਲੇ ਤੋਂ ਲੈ ਕੇ 50 ਕੁ ਰੁਪਏ ਦੀ ਆ ਜਾਂਦੀ ਆ। ਉਹਨੂੰ ਸਾਰੀ ਟੈਂਕੀ ਨੂੰ ਆਲੇ ਦੁਆਲੇ ਤੋਂ ਲਪੇਟ ਕੇ ਤੇ ਉੱਪਰ ਆਪਾਂ ਕਰਨਾ ਕੀ ਆ, ਟੇਪ ਮਾਰ ਦੇਣੀ ਆ। ਤੇ ਸਾਰੀ ਵੀਰੋ ਗਰਮੀਆਂ ਦੇਖ ਲਿਓ ਤੁਸੀਂ, ਅਜਮਾ ਕੇ ਦੇਖ ਲਿਓ, ਸਾਰੀ ਗਰਮੀਆਂ ਪਾਣੀ ਗਰਮ ਨਹੀਂ ਹੋਏਗਾ। ਜਿਵੇਂ ਆਪਾਂ ਮੋਟਰ ਦਾ ਭਰਦੇ ਹਾਂ ਉਵੇਂ ਦਾ ਉਵੇਂ ਠੰਡਾ ਬਰਫ਼ ਵਰਗਾ ਰਹੇਗਾ। ਤੇ ਸਾਰੀ ਗਰਮੀਆਂ ਨਜ਼ਾਰੇ ਲਓਗੇ ਠੰਡੇ ਪਾਣੀ ਦੇ, ਨਾ ਹੀ ਮੋਟਰ ਚਲਾਉਣ ਦੀ ਲੋੜ ਦੁਬਾਰਾ ਦੁਬਾਰੇ। ਤੇ ਅਕਸਰ ਆਪਾਂ ਗਰਮੀਆਂ 'ਚ ਕਰਦੇ ਕੀ ਹਾਂ, ਦੁਬਾਰਾ ਦੁਬਾਰਾ ਮੋਟਰ ਚਲਾ ਕੇ ਚਲਾ ਕੇ ਪਾਣੀ ਦੁਬਾਰਾ ਦੁਬਾਰਾ ਟੈਂਕੀਆਂ ਭਰਦੇ ਆ, ਕਿਉਂਕਿ ਵੀਰੋ ਆਪਾਂ ਜਦੋਂ ਟੈਂਕੀ ਵਿੱਚ ਪਾਣੀ ਭਰਦੇ ਹਾਂ ਅਤੇ ਘੰਟੇ ਕੁ ਬਾਅਦ ਜਦ ਇਹ ਧੁੱਪ 'ਚੋਂ ਗਰਮ ਹੋ ਜਾਂਦਾ ਅਤੇ ਤੁਹਾਨੂੰ ਮੈਂ ਜਿਵੇਂ ਦੱਸਿਆ ਕਿ ਫੋਮ ਲੈਣੀ ਆ, ਫੋਮ ਲੈ ਕੇ ਇਹਦੇ ਆਲੇ ਦੁਆਲੇ ਲਪੇਟ ਦੇਣੀ ਆ ਅਤੇ ਲਪੇਟ ਕੇ ਅਤੇ ਆਪਾਂ ਟੇਪ ਮਾਰ ਦੇਣੀ ਆ। ਜਿਵੇਂ ਦਾ ਪਾਣੀ ਤੁਸੀਂ ਭਰੋਗੇ ਉਵੇਂ ਦਾ ਰਹੇਗਾ ਵੀਰੋ, ਬਰਫ਼ ਵਰਗਾ ਠੰਡਾ। ਅਤੇ ਜੇ ਵੀਡੀਓ ਆਪਣੀ ਵਧੀਆ ਲੱਗੇ, ਅੱਗੇ ਸ਼ੇਅਰ ਜ਼ਰੂਰ ਕਰ ਦਿਓ ਅਤੇ ਆਪਣੇ ਚੈਨਲ ਸਬਸਕ੍ਰਾਈਬ ਕਰ ਲਓ। ਅਤੇ ਵੀਰੋ, ਤਾਂ ਆਪਾਂ ਗਰਮੀ ਰਿਲੇਟਡ ਤੁਹਾਨੂੰ ਹਰੇਕ ਵੀਡੀਓ ਪਾਉਂਦੇ ਰਵਾਂਗੇ। ਅਤੇ ਸਾਰਿਆਂ ਦਾ ਅਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਤੇ ਬਾਕੀ ਆਪਾਂ ਅਗਲੀ ਵੀਡੀਓ ਵਿੱਚ ਮਿਲਦੇ ਹਾਂ ਅਤੇ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ।